Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਹੀਦ ਭਗਤ ਸਿੰਘ ਐਂਡ ਸਪੋਰਟਰ ਕਲੱਬ ਵੱਲੋਂ ਉਨੱਤੀਵਾਂ ਕਬੱਡੀ ਕੱਪ ਵਿੱਚ ਪਿੰਡ ਠੱਕਰ ਸੰਧੂ ਦੀ ਸਰਕਾਰੀ ਗਰਾਊਂਡ ਵਿੱਚ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਆਈਆਂ ਟੀਮਾਂ ਨੇ ਹਿੱਸਾ ਲਿਆ। ਇਹ ਟੂਰਨਾਮੈਂਟ ਕਾਮਰੇਡ ਅਜੀਤ ਸਿੰਘ, ਮਹਿਤਾਬ ਸਿੰਘ ਅਤੇ ਡੀਐਸਪੀ ਕੁਲਬੀਰ ਸਿੰਘ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਜੇਤੂ ਟੀਮ ਨੂੰ ਇੱਕ ਲੱਖ ਰੁਪਏ ਨਗਦ ਅਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਪਚੱਤਰ ਹਜ਼ਾਰ ਅਤੇ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਕਬੱਡੀ ਤੋਂ ਇਲਾਵਾ ਹੋਰ ਖੇਡਾਂ ਵਿੱਚ ਹਿੱਸਾ ਲੈਣ ਵਾਲੇ ਖਿਡਾਰੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ। ਇਸ ਟੂਰਨਾਮੈਂਟ ਵਿੱਚ ਬਜ਼ੁਰਗਾਂ ਅਤੇ ਬੱਚਿਆਂ ਦੇ ਵੀ ਕਬੱਡੀ ਮੁਕਾਬਲੇ ਕਰਵਾਏ ਗਏ। ਇਸ ਮੌਕੇ ਲੋਕਾਂ ਦੇ ਮਨੋਰੰਜਨ ਲਈ ਗਾਇਕ ਬਾਗੀ ਦਾ ਅਖਾੜਾ ਲਗਾਇਆ ਗਿਆ। ਗੱਲਬਾਤ ਕਰਦਿਆਂ ਡੀਐਸਪੀ ਕੁਲਬੀਰ ਸਿੰਘ ਸੰਧੂ ਨੇ ਕਿਹਾ ਕਿ ਇਹ ਸਾਡਾ ਉਨੱਤੀਵਾਂ ਕਬੱਡੀ ਕੱਪ ਹੋਇਆ ਹੈ। ਇਸ ਵਿੱਚ ਜੇਤੂ ਖਿਡਾਰੀਆਂ ਨੂੰ ਨਗਦ ਇਨਾਮ ਦਿੱਤੇ ਜਾਂਦੇ ਹਨ ਤੇ ਸਾਡਾ ਅਗਲਾ ਟੂਰਨਾਮੈਂਟ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ 'ਚ ਹੋਵੇਗਾ, ਜਿਸ ਵਿੱਚ ਬੈਸਟ ਧਾਵੀ ਅਤੇ ਜਾਫੀ ਨੂੰ ਇਨਾਮ ਵਜੋਂ ਟਰੈਕਟਰ ਦਿੱਤਾ ਜਾਵੇਗਾ। ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਟੂਰਨਾਮੈਂਟ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਿਤ ਕਰਨ ਲਈ ਕਰਵਾਏ ਜਾਂਦੇ ਹਨ ਤਾਂ ਕਿ ਬੱਚੇ ਹੋਰ ਪਾਸੇ ਨਾ ਜਾਣ। ਇਹ ਮੇਲਾ ਐਨਆਰਆਈ ਵੀਰਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮੁਕੰਮਲ ਹੋਇਆ ਹੈ। ਇਸ ਮੌਕੇ ਮਨਦੀਪ ਪ੍ਰਤਾਪ ਸਿੰਘ, chief engineer B S N L, Atinderpal Singh, doctor Narinderpal Singh, doctor Narinderpal Sandhu P H D, Pratap Singh Sandhu, Sarabjit Singh, Tarlochan Sandhu, ਠੇਕੇਦਾਰ ਕਸ਼ਮੀਰ ਸਿੰਘ, ਪੰਜਾਬ ਸੰਧੂ, ਗੁਰਵਿੰਦਰ ਸੰਧੂ, ਜਿੰਦਾ ਪਹਿਲਵਾਨ, ਜੋੜਾ ਸੰਧੂ ਪਹਿਲਵਾਨ, ਕਾਕਾ ਸੰਧੂ ਪਹਿਲਵਾਨ, ਦੀਪਕ ਸੰਧੂ ਪਹਿਲਵਾਨ, ਗੁਰਦੇਵ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ, ਸੁਖਮਨ ਜੋਤ ਹਾਕੀ ਪਲੇਅਰ, ਹੀਰਾ ਪਹਿਲਵਾਨ, ਸ਼ਹਿਜ਼ਾਦਾ ਪਹਿਲਵਾਨ, ਹਰਪਾਲ ਧਰਮਿੰਦਰ ਸਿੰਘ ਪਹਿਲਵਾਨ, doctor Amritpal Singh U S A, Gagan Sandhu Canada, Taran Sandhu U K, ਬਾਊ Spain, Joban Sandhu Canada, Kulbir Sandhu U A E, Jasraj Singh U A E, Uday Sandhu Australia, Sharan Sandhu German, Amrit Sandhu, Love Sandhu ਅਤੇ ਕਰਨ ਸੰਧੂ ਨੂੰ ਕਲੱਬ ਵੱਲੋਂ ਸਨਮਾਨਿਤ ਕੀਤਾ ਗਿਆ।
ਸਾਰਿਆਂ ਨੂੰ ਤੁਹਾਡੇ ਚੈਨਲ ਦੇ ਜਰੀਏ ਵਰਲਡ ਵਾਈਡ, ਦੇਸ਼ ਵਿਦੇਸ਼ ਦੇ ਵਿੱਚ ਵੀ ਜਿੱਥੇ ਸਾਡੇ ਪੰਜਾਬੀ ਵਸ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜੀ ਆਪਾਂ ਅੱਜ ਉਨੱਤੀਵਾਂ ਜਿਹੜਾ ਹੈਗਾ ਪਿੰਡ ਠੱਕਰ ਸੰਧੂ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਮਾਝੇ ਦੀ ਧਰਤੀ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਕੁਰਬਾਨੀ ਨੂੰ ਸਮਰਪਿਤ ਉਨੱਤੀਵਾਂ ਜਿਹੜਾ ਹੈਗਾ ਇਹ ਕਬੱਡੀ ਟੂਰਨਾਮੈਂਟ ਕਰਾਇਆ ਗਿਆ ਔਰ ਇਹਦੇ ਵਿੱਚ ਵੱਖ-ਵੱਖ ਕਲੱਬਾਂ ਦੀਆਂ ਨਾਮੀ ਟੀਮਾਂ ਔਰ ਜ਼ਮੀਨ ਨਾਲ ਜੁੜੇ ਹੋਏ ਜਿਹੜੇ ਸਾਡੇ ਪਲੇਅਰ ਭਰਾ ਨੇ, ਛੋਟੇ ਵੀਰ ਨੇ, ਬੱਚੇ ਨੇ, ਉਹ ਆਪਣੇ ਜੌਹਰ ਦਿਖਾ ਰਹੇ ਆ। ਇਹਦੇ ਜ਼ਰੀਏ ਜਿਹੜਾ ਸਾਡਾ ਹੈਗਾ ਇਹੀ ਸੰਦੇਸ਼ ਆ, ਮੈਸੇਜ ਦੇ ਰਹੇ ਆ ਪੂਰੇ ਆਵਾਮ ਨੂੰ ਕਿ ਲੋਕ ਜਿਹੜੇ ਨੇ ਨਸ਼ਿਆਂ ਦਾ ਤਿਆਗ ਕਰਨ ਔਰ ਜਿਹੜਾ ਹੈਗਾ ਖੇਡਾਂ ਨਾਲ ਜੁੜਨ।
ਸਿਹਤਾਂ ਸਾਂਭਣ, ਤੰਦਰੁਸਤੀਆਂ ਜਿਹੜੀਆਂ ਨੇ, ਨਰੋਆ ਸਮਾਜ ਜਿਹੜਾ, ਨਰੋਆ ਸਰੀਰ ਹੀ ਨਰੋਏ ਸਮਾਜ ਦੀ ਸਿਰਜਣਾ ਕਰ ਸਕਦਾ। ਇਸ ਕਰਕੇ ਐਡੀ ਕੋਈ ਗੱਲ ਹੈ ਵੀ ਨਹੀਂ ਜਿਹੜਾ ਕਿ ਪੰਜਾਬ ਨੂੰ ਉਹ ਟੈਗ ਲਾ ਦਿੱਤਾ ਜਾਂਦਾ ਨਸ਼ੇ ਦਾ। ਬਿਲਕੁਲ ਕੋਈ ਬਾਰਡਰ ਜਿਹੜਾ ਹੈਗਾ, ਉੱਥੇ ਬਹੁਤ ਸਰਕਾਰਾਂ, ਪੰਜਾਬ ਪੁਲਿਸ ਬਹੁਤ ਜ਼ਬਰਦਸਤ ਜਿਹੜਾ ਬਾਰਡਰ ਤੇ ਪ੍ਰਬੰਧ ਕਰ ਰਹੀ ਆ, ਜਿਹੜਾ ਸਾਡਾ ਬਾਰਡਰ ਬਾਰਡਰ ਯੂਜ਼ ਹੁੰਦਾ। ਪੰਜਾਬ ਸਾਡੇ ਪਿੰਡਾਂ 'ਚ ਕੋਈ ਇਹੋ ਜਿਹੀ ਕੋਈ ਪ੍ਰੋਡਕਸ਼ਨ ਨਹੀਂ, ਨਾ ਉਹਦੀ ਕੰਜਪਸ਼ਨ ਆ। ਇਸ ਕਰਕੇ ਹੁਣ ਅੱਗੇ ਤੋਂ ਆਪਾਂ ਹੋਰ ਹੀ ਤਗੜਾ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਨੇ ਬਾਊ ਔਲਖ ਜੀ, ਬਾਊ ਸੱਪ ਵੀ ਕਿਹਾ ਜਾਂਦਾ ਇਹਨਾਂ ਨੂੰ, ਇੰਟਰਨੈਸ਼ਨਲ ਕਬੱਡੀ ਪਲੇਅਰ ਨੇ, ਔਰ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਪੂਰੇ ਨਗਰ ਨਿਵਾਸੀ ਬਿਨਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਠੱਕਰ ਸੰਧੂ ਦੇ ਜਿੰਨੀਆਂ ਪੱਤੀਆਂ ਨੇ, ਸਾਰੇ ਭੈਣ ਭਰਾ ਉਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਟੂਰਨਾਮੈਂਟ ਕਰਾਇਆ। ਹੁਣ ਫਾਈਨਲ ਮੈਚ ਹੋਣ ਲੱਗਾ। ਉਹਨਾਂ ਨੂੰ ਜਿਹੜੀ ਫਸਟ, ਸੈਕੰਡ, ਥਰਡ ਟੀਮਾਂ, ਉਹਨਾਂ ਦਾ ਕੀ ਨਾਮ ਆ ਜੀ? ਇੱਕ ਪਝੱਤਰ ਉਹ ਤਾਂ ਹੈ।
ਨਾ ਜੀ, ਨਹੀਂ, ਇੱਕ ਲੱਖ।
ਜਿੱਤਣ ਵਾਲੇ ਟੀਮਾਂ ਨੂੰ ਕੀ ਤੁਸੀਂ ਇਹ ਪ੍ਰਾਈਜ਼ ਕਰ ਰਹੇ ਹੋ, ਕੀ ਨਾਮ?
ਹਾਂਜੀ ਹਾਂਜੀ ਇਨਾਮ ਦੀ ਜਿਹੜੀ ਫਸਟ ਟੀਮ ਆ ਉਹਨੂੰ ਇੱਕ ਲੱਖ, ਸੈਕੰਡ ਨੂੰ ਪਝੱਤਰ, ਥਰਡ ਨੂੰ ਪੰਜਾਹ ਹਜ਼ਾਰ, ਔਰ ਜਿਹੜੀਆਂ ਜਿੰਨੀਆਂ ਵੀ ਪਾ- ਪ- ਟੀਮਾਂ ਭਾਗ ਲੈ ਰਹੀਆਂ ਨੇ, ਹਰੇਕ ਨੂੰ ਵਧੀਆ ਰਾਸ਼ੀ ਦੇ ਕੇ ਸਨਮਾਨ ਕਰਨਾ।
ਔਰ ਜਨਵਰੀ ਦੇ ਵਿੱਚ ਤੁਸੀਂ ਐਲਾਨ ਕੀਤਾ ਵਾ, ਕੀ ਚੀਜ਼ ਤੇ?
ਆਪਾਂ ਨੇ ਜਿਹੜੀ ਮੇਨ ਗੱਲ ਆ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਗਿਆਰਾਂ ਜਨਵਰੀ ਦਿਨ ਐਤਵਾਰ ਅਗਲਾ ਸਾਲ, ਉਹਦੇ ਵਿੱਚ ਬਹੁਤ ਤਗੜੇ ਇੱਥੇ ਕਬੱਡੀ ਦੇ ਜੌਹਰ ਜਿਹੜੇ ਆ ਉਹ ਕਰਾਏ ਜਾਣਗੇ। ਇੱਕ ਦਿਨਾਂ ਟੂਰਨਾਮੈਂਟ ਹੋਏਗਾ, ਉਹਦੇ ਵਿੱਚ ਜਿਹੜਾ ਹੈਗਾ ਉੱਤਮ ਜਿਹੜਾ ਰੇਡਰ ਆ, ਜਿਹਨੂੰ ਬੈਸਟ ਰੇਡਰ ਕਿਹਾ ਜਾਂਦਾ, ਉਹਨੂੰ ਵੀ ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ, ਔਰ ਜਿਹੜਾ ਹੈਗਾ ਬੈਸਟ ਸਟਾਪਰ, ਰੋਕਣ ਵਾਲਾ, ਧਾਵੀ ਤੇ ਜਾਫੀ, ਉਹਨੂੰ ਵੀ ਟਰੈਕਟਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ।
ਔਰ ਆਪਣੇ ਮਾਧਿਅਮ ਨਾਲ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਜੀ, ਜਿਹੜਾ ਮਾੜਾ ਮੋਟਾ ਟੈਗ ਸਾਡਾ ਕਿਸੇ ਕੋਈ ਤਰ੍ਹਾਂ ਲੱਗਾ, ਉਹਨੂੰ ਧੋ ਦੇਣਾ ਆਪਾਂ, ਖੇਡੀਏ, ਜ਼ਮੀਨਾਂ ਨਾਲ ਜੁੜੀਏ, ਪੜ੍ਹੀਏ, ਅਫਸਰ ਬਣੀਏ। ਬਿਲਕੁਲ ਠੀਕ ਹੈ।
ਆਉਣਗੇ ਨਾਲ, ਕਿਉਂਕਿ ਸੁਖਮਨ ਸੁਰਜੀਤ ਹਾਕੀ ਅਕੈਡਮੀ ਜਲੰਧਰ ਦੇ ਵਿੱਚ ਹਾਕੀ ਦੀ ਪ੍ਰੈਕਟਿਸ ਕਰਦਾ, ਉੱਥੇ ਗੇਮ ਕਰਦਾ, ਉਹ ਨਹੀਂ ਪੁੱਛ ਸਕਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਬੱਡੀ ਪਲੇਅਰ ਅਮਰਤ ਔਲਖ। ਮੇਰੇ ਵੱਲੋਂ ਸਾਰਿਆਂ ਨੂੰ ਬੇਨਤੀ ਆ ਵੀ ਕਬੱਡੀ ਖੇਡੋ, ਵਧੀਆ ਗੇਮਾਂ ਲਾਓ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡਾਂ ਦੇ ਨਾਲ ਜੁੜੋ ਤੇ ਮਿਹਨਤ ਕਰੋ, ਖੁਰਾਕ ਖਾਓ ਤੇ ਆਪਣਾ ਨਾਮ ਰੋਸ਼ਨ ਕਰੋ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਆਪਣੇ ਏਰੀਏ ਦਾ ਨਾਮ ਰੋਸ਼ਨ ਕਰੋ ਤੇ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਸਾਰਿਆਂ ਨੂੰ।
ਸੁਖਮਨ ਦੇ ਮਾਂ ਜੀ ਪਹੁੰਚੇ ਹੋਏ ਹੈ ਤੇ ਨਾਲ ਪ੍ਰਕਾਸ਼ ਵੀਰ ਉਹ ਆਵੇ, ਜੋ ਮਾਨ ਸਨਮਾਨ ਹੈ ਸੁਖਮਨ ਦਾ ਉਹ ਕਰੀਏ ਜੀ। ਇੱਕ ਸਨਮਾਨ ਵਰਿੰਦਰ ਸਿੰਘ ਜੌਲ ਉਸ
Thank you.
ਠੱਕਰ ਸੰਧੂ ਵਿਖੇ ਹੋ ਰਹੇ ਇਸ ਖੇਡ ਮੇਲੇ ਦੇ ਵਿੱਚ, ਜੋ ਕਿ ਬਹੁਤ ਸਮੇਂ ਤੋਂ, ਸਤਾਈ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ।
ਔਰ ਮਨਜੀਤ ਰਿਆੜ ਜੀ। ਵਾਹਿਗੁਰੂ। ਆਓ ਮੇਰੇ ਪੰਜਾਬੀ ਵੀਰਿਓ, ਤੁਹਾਨੂੰ ਲੈ ਕੇ ਚੱਲੀਏ ਕਬੱਡੀ ਖੇਡ ਮੈਦਾਨ ਦੇ ਵਿੱਚ। ਰਾਜਗੁਰੂ ਸੁਖਦੇਵ ਸਰਾਭੇ ਉਦਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ ਤੇਜ਼ ਸ਼ਾਨ ਦਾ ਰਹਿਣਾ।
ਇਸ ਮੇਲੇ ਦਾ ਮੁੱਖ ਮਕਸਦ ਸਾਡੇ ਨੌਜਵਾਨ, ਸਾਡੇ ਬੱਚੇ, ਉਹਨਾਂ ਨੂੰ ਖੇਡਾਂ ਨਾਲ ਜੋੜਨਾ, ਸਿਹਤ ਪ੍ਰਤੀ ਉਹਨਾਂ ਨੂੰ ਜਾਗਰੂਕ ਕਰਨਾ, ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਣ, ਕਿਉਂਕਿ ਸਾਡੇ ਜਿਹੜੇ ਨਵੇਂ ਬੱਚੇ ਆ, ਉਹਨਾਂ ਨੂੰ ਇੱਕ
ਲੋਕੀ ਸੁੱਚੇ ਉੱਠ ਕੇ ਨਾਮ ਸ਼ਹੀਦਾਂ ਦਾ ਲੈਂਦੇ ਨੇ, ਮਰ ਜਾਂਦੇ ਜੋ ਦੇਸ਼ ਲਈ ਸਦਾ ਜਿਉਂਦੇ ਰਹਿੰਦੇ ਨੇ, ਕਿ ਮਰ ਜਾਂਦੇ ਜੋ ਦੇਸ਼ ਲਈ ਸਦਾ ਜਿਉਂਦੇ ਰਹਿੰਦੇ ਨੇ। ਜਿਹੜੇ ਦੇਸ਼
ਦੇ ਲਈ, ਸਮਾਜ ਦੇ ਲਈ, ਵਤਨ ਦੇ ਲਈ ਕੁਝ ਕਰਕੇ ਚਲੇ ਜਾਂਦੇ ਆ ਨਾ, ਜੱਗ ਉਹਨਾਂ ਨੂੰ ਯਾਦ ਕਰਦਾ ਹੈ।
ਅਗਾਂਹ ਵਧਣ ਲਈ ਚੰਗੀ ਸਿਹਤ ਤੇ ਚੰਗੀ ਸਿਹਤ ਦੋਨਾਂ ਦੀ ਜ਼ਰੂਰਤ ਆ। ਜੇ ਸਿਹਤ ਹੋਊਗੀ ਤੇ ਸਿਹਤ ਹੋਊਗੀ ਤਾਂ ਹੀ ਸਾਡੇ ਬੱਚੇ ਜਿਹੜੇ ਆ ਅੱਗੇ ਵੱਧ ਸਕਣਗੇ।
ਉਹਨਾਂ ਦੀ ਯਾਦ ਦੇ ਵਿੱਚ ਮੇਲੇ ਲੱਗਦੇ ਆ ਮੇਰੇ ਵੀਰੋ। ਅੱਜ ਯਾਦ ਕੀਤਾ ਜਾ ਰਿਹਾ ਹੈ ਸ਼ਹੀਦ ਆਜਮ ਔਰ ਸਰਦਾਰ ਸ਼ਹੀਦ ਭਗਤ ਸਿੰਘ ਨੂੰ।
ਇਹਨਾਂ ਦੀ ਜਿਹੜੇ ਪੇਂਡੂ ਮੇਲੇ ਨੇ, ਇਹਨਾਂ ਦੇ ਵਿੱਚ ਛੋਟੇ ਬੱਚੇ ਜਿਹੜੇ ਆ, ਇਸੇ ਤਰ੍ਹਾਂ ਜਿਹੜੇ ਬੱਚੇ ਪੜ੍ਹ ਰਹੇ ਆ, ਉਹਨਾਂ ਨੂੰ ਇੱਕ ਜੋਸ਼ ਪੈਦਾ ਹੁੰਦਾ ਵਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕੰਮਾਂ ਲਈ ਅੱਗੇ ਵਧਦੇ ਆ।
ਮੇਰੇ ਵੀਰੋ, ਮਾਣ ਹੈ ਸ਼ਹੀਦ ਭਗਤ ਸਿੰਘ ਯੂਥ ਐਂਡ ਸਪੋਰਟਸ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਉਨੱਤੀਵਾਂ ਸ਼ਾਨਦਾਰ ਕਬੱਡੀ ਕੱਪ ਪਿੰਡ ਠੱਕਰ ਸੰਧੂ, ਸਮੂਹ ਨਗਰ ਇਲਾਕਾ ਨਿਵਾਸੀ ਵੀਰ ਤੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ।
ਤੇ ਇਹਦੇ ਨਾਲ ਨਾਲ ਹੀ ਜਿੱਦਾਂ ਸਾਡੇ ਸ਼ਹੀਦ ਭਗਤ ਸਿੰਘ ਜੇ ਕਿ ਮਹਾਨ ਸ਼ਹੀਦ ਹੋਏ ਆ, ਜਿਨ੍ਹਾਂ ਨੇ ਸਾਡੇ ਦੇਸ਼ ਲਈ, ਸਾਡੇ ਸਮਾਜ ਲਈ ਆਪਣੀ ਜ਼ਿੰਦਗੀ ਕੁਰਬਾਨ ਕੀਤੀ ਆ, ਉਹਨਾਂ ਵਾਂਗੂ ਅੱਗੇ ਵਧਣ ਦੀ ਜਿਹੜੀ ਆ ਸਾਡੇ ਨੌਜਵਾਨਾਂ ਦੇ ਵਿੱਚ ਉਹਨਾਂ ਨੂੰ ਵਰਕ ਕਰਨ ਦਾ ਜਿਹੜਾ ਜੋਸ਼ ਪੈਦਾ ਹੋਵੇ, ਇਸ ਕਰਕੇ ਇਹ ਜਿਹੜਾ ਖੇਡ ਮੇਲਾ ਮਨਾਇਆ ਜਾਂਦਾ।
ਬੜੀ ਅਪਾਰ ਕਿਰਪਾ ਹੈ। ਬੜੀ ਦੂਰੋਂ ਦੂਰੋਂ ਸੰਗਤ ਜਿਹੜੀ ਹੈ ਹਰ ਸਾਲ ਇੱਥੇ ਪਹੁੰਚਦੀ ਹੈ। ਮੈਂ ਬੇਨਤੀ ਕਰਾਂਗਾ ਸੇਖਵਾਂ ਦੀ ਟੀਮ ਜਲਦੀ ਆਵੇ, ਜਿਹੜਾ ਖੇਡਾਂ ਦੇ ਖੇਤਰ ਦੇ ਵਿੱਚ ਜਿਸ ਨਗਰ ਦਾ ਸਿਆਸੀ ਦੁਨੀਆ ਦੇ ਵਿੱਚ ਵੀ ਨਾਂ ਬਹੁਤ ਵੱਡਾ ਹੈ।
ਤੇ ਸਾਰਿਆਂ ਬੱਚਿਆਂ ਨੂੰ ਤੇ ਇਹ ਮੇਲੇ ਦੇ ਸਾਰੇ ਪ੍ਰਬੰਧਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਮੈਂ ਇਸ ਖੇਡ ਮੇਲੇ ਦਾ ਬਹੁਤ ਧੰਨਵਾਦ ਕਰਦਾ।